ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਸ਼ਟਰੀ ਮਾਰਗ NH 7 Bathinda Chandigarh ਤੇ ਸਥਿਤ ਪਿੰਡ ਖੁੱਡੀ ਖੁਰਦ ਵੱਲੋਂ ਨਗਰ ਦੇ ਸਹਿਯੋਗ ਨਾਲ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਲੰਗਰ ਲਾਇਆ ਗਿਆ ਹੈ, ਜਿਸ ਵਿੱਚ ਮਾਤਾਵਾਂ, ਬੱਚੇ, ਭੈਣਾਂ ਸੇਵਾ ਕਰ ਰਹੇ ਨੇ। ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਆ ਤੁਹਾਨੂੰ ਦਿਖਾ ਰਹੇ ਆ, ਮੇਰੀਆਂ ਮਾਤਾਵਾਂ ਲੰਗਰ ਤਿਆਰ ਕਰ ਰਹੀਆਂ ਨੇ। ਤੁਹਾਡੀ ਇਹਨਾਂ ਨਾਲ ਅਸੀਂ ਗੱਲ ਵੀ ਕਰਵਾਵਾਂਗੇ। ਲਾਈਵ ਵਿਊ ਦਿਖਾ ਰਹੇ ਆ ਲੰਗਰ ਦਾ। ਵੀਡੀਓ ਨੂੰ ਨਾਲ ਨਾਲ ਸ਼ੇਅਰ ਅਤੇ ਲਾਈਕ ਕਰੋ, ਕਿਉਂਕਿ ਪਿੰਡ ਖੁੱਡੀ ਖੁਰਦ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਵੈਸੇ ਤਾਂ ਪੂਰੇ ਪੰਜਾਬ ਅੰਦਰ ਹੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ। ਇੱਧਰ ਪਿੰਡ ਦੇ ਨੌਜਵਾਨ ਲੰਗਰ ਬਣਾਉਣ ਲਈ ਲੱਕੜਾਂ ਨੂੰ ਪਾੜਦੇ ਹੋਏ, ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ। ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰਿਓ। ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇੱਧਰ ਦੂਸਰੇ ਪਾਸੇ ਮੇਰੀਆਂ ਭੈਣਾਂ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ ਹਨ। ਬਹੁਤ ਹੀ ਮਨ ਖੁਸ਼ ਹੋਇਆ। ਕਈ ਦਿਨ ਤੋਂ ਸੋਚ ਰਹੇ ਸੀ ਕਿ ਪਿੰਡ ਖੁੱਡੀ ਖੁਰਦ ਦੇ ਬੱਸ ਅੱਡੇ ਤੇ ਲੰਗਰ ਚੱਲ ਰਿਹਾ ਹੈ, ਇਹਨਾਂ ਦੀ ਵੀ ਵੀਡੀਓ ਲਾਈਵ ਕੀਤੀ ਜਾਵੇ, ਤਾਂ ਜੋ ਹੋਰ ਵੀ ਨੌਜਵਾਨ ਪੀੜ੍ਹੀ ਨੂੰ ਇਸ ਦੇ ਵਿੱਚ ਪਤਾ ਲੱਗ ਸਕੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਬੱਚਿਆਂ ਦੀ ਕਿੰਨੀ ਵੱਡੀ ਕੁਰਬਾਨੀ ਹੈ। ਵੀਡੀਓ ਨੂੰ ਨਾਲ ਨਾਲ ਸ਼ੇਅਰ ਅਤੇ ਲਾਈਕ ਕਰਦੇ ਰਹੋ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ। ਪ੍ਰਬੰਧਕਾਂ ਵੱਲੋਂ ਲੰਗਰ ਲਈ ਪ੍ਰਬੰਧ ਬਹੁਤ ਕੀਤੇ ਗਏ ਨੇ। ਤੁਹਾਨੂੰ ਇੱਕ ਹੋਰ ਵੀ ਜਾਣਕਾਰੀ ਦੇ ਦਈਏ ਕਿ ਪਿੰਡ ਖੁੱਡੀ ਖੁਰਦ, ਜੋ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਇਤਿਹਾਸਕ ਪਿੰਡ ਹੈ, ਇਸ ਥਾਂ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ। ਗੁਰਦੁਆਰਾ ਸੋਹੀਆਣਾ ਸਾਹਿਬ ਇਸ ਤੋਂ ਥੋੜ੍ਹੀ ਹੀ ਦੂਰੀ ਤੇ ਸਥਿਤ ਹੈ। ਤੁਹਾਨੂੰ ਇੱਥੋਂ ਲਾਈਵ ਵੀਡੀਓ ਰਾਹੀਂ ਉਹ ਤਪ ਸਥਾਨ, ਪਵਿੱਤਰ ਸਥਾਨ ਦੇ ਵੀ ਦਰਸ਼ਨ ਕਰਵਾਵਾਂਗੇ। ਪਹਿਲਾਂ ਤੁਹਾਨੂੰ ਦਿਖਾ ਦਈਏ ਵੀ ਮਹਿਲਾਵਾਂ ਵੱਡੀ ਗਿਣਤੀ ਵਿੱਚ, ਛੋਟੇ ਬੱਚੇ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਇੱਧਰ ਮਹਿਲਾਵਾਂ ਲੰਗਰ ਦੀ ਤਿਆਰੀ ਲਈ ਆਲੂਆਂ ਨੂੰ ਛਿੱਲ ਰਹੇ ਨੇ ਨੌਜਵਾਨ ਵੀਰ, ਬਜ਼ੁਰਗ। ਅੱਜ ਆਲੂ ਗਾਜਰਾਂ ਦੀ ਸਬਜ਼ੀ ਤਿਆਰ ਕੀਤੀ ਜਾ ਰਹੀ ਹੈ। ਇੱਧਰ ਮੇਰੇ ਵੀਰ ਨੌਜਵਾਨ, ਬਜ਼ੁਰਗ ਪਿਆਜ਼ ਗੰਢੇ ਛਿੱਲਦੇ ਹੋਏ। ਤੁਹਾਨੂੰ ਅਸੀਂ ਗੁਰਦੁਆਰਾ ਸੋਹੀਆਣਾ ਸਾਹਿਬ ਦਾ ਵੀ ਵਿਊ ਦਿਖਾਉਂਦੇ ਆ, ਜਿੱਥੇ ਸਿੱਖਾਂ ਦੇ ਨੌਵੇਂ ਗੁਰੂ, ਗੁਰੂ ਸ਼੍ਰੀ ਤੇਗ ਬਹਾਦਰ ਜੀ ਇਸ ਸਥਾਨ ਤੇ ਪਹੁੰਚੇ ਸਨ। ਬਹੁਤ ਹੀ ਇਤਿਹਾਸਕ ਸਥਾਨ ਹੈ। ਜਦੋਂ ਵੀ ਸਮਾਂ ਲੱਗਿਆ, ਇਸ ਸਥਾਨ ਦੇ ਦਰਸ਼ਨ ਕਰਿਓ, ਨਿਹਾਲ ਹੋ ਜਾਓਗੇ। ਇੱਧਰ ਨੌਜਵਾਨ ਲੰਗਰ ਛਕਾ ਰਹੇ ਨੇ, ਛੋਟੇ ਬੱਚੇ ਵੀ ਲੰਗਰ ਦੇ ਵਿੱਚ ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਬੱਚੇ, ਛੋਟੇ ਛੋਟੇ ਬੱਚੇ ਵੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਆ ਤੁਹਾਨੂੰ ਸਾਰਾ ਅਸੀਂ ਲਾਈਵ ਵਿਊ ਲੰਗਰ ਦਾ ਦਿਖਾ ਰਹੇ ਹਾਂ। ਨਾਲ ਨਾਲ ਲੰਗਰ ਦੇ ਚਾਹ ਵੀ ਚੱਲ ਰਹੀ ਹੈ। ਇੱਧਰ ਪ੍ਰਬੰਧਕ ਬੈਠੇ ਨੇ। ਇੱਕ ਤੁਹਾਨੂੰ ਹੋਰ ਵੀ ਜਾਣਕਾਰੀ ਦੇ ਦਈਏ ਵੀ ਖੁੱਡੀ ਖੁਰਦ ਦੇ ਬੱਸ ਅੱਡੇ ਤੇ ਇੱਕ ਸਥਾਨ ਬਣਾਇਆ ਜਾ ਰਿਹਾ ਹੈ, ਜਿੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਗ ਦਾ ਪ੍ਰਸ਼ਾਦ ਦਿੱਤਾ ਜਾਵੇਗਾ। ਇਹ ਲੰਗਰ ਦਾ ਲਾਈਵ ਵਿਊ ਹੈ। ਟਰਾਲੀਆਂ ਨੂੰ ਹੀ ਟੈਂਟ ਬਣਾਇਆ ਗਿਆ ਹੈ, ਜਿੱਥੇ ਲੰਗਰ ਦਾ ਸਾਰਾ ਸਮਾਨ ਇਹਨਾਂ ਟਰਾਲੀਆਂ ਦੇ ਵਿੱਚ ਰੱਖਿਆ ਹੋਇਆ ਹੈ। ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਬਹੁਤ ਮਨ ਖੁਸ਼ ਹੋਇਆ। ਪਿੰਡ ਖੁੱਡੀ ਖੁਰਦ ਦੀ ਸੰਗਤ ਵੱਲੋਂ ਸਮੂਹ ਨਗਰ ਦੇ ਸਹਿਯੋਗ ਨਾਲ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਪ੍ਰਬੰਧਕਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ। ਇੱਧਰ ਕੇਸਰੀ ਰੰਗ ਦੀਆਂ ਝੰਡੀਆਂ ਲੈ ਕੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਿਆਰ ਨਾਲ ਰੋਕਿਆ ਜਾਂਦਾ ਹੈ, ਤਾਂ ਜੋ ਆਉਣ ਜਾਣ ਵਾਲੇ ਰਾਹਗੀਰ ਇਸ ਲੰਗਰ ਤੋਂ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ ਹੈ। ਤੁਹਾਡੀ ਹੁਣ ਅਸੀਂ ਪ੍ਰਬੰਧਕਾਂ ਨਾਲ ਗੱਲ ਕਰਵਾ ਰਹੇ ਹਾਂ, ਜੋ ਲੰਗਰ ਲਈ ਲੱਕੜਾਂ ਦਾ ਪ੍ਰਬੰਧ ਕਰ ਰਹੇ ਨੇ। ਆਜੋ ਜੀ, ਤੁਸੀਂ ਕਰੋ ਗੱਲ।
ਨਹੀਂ, ਪੁੱਛ ਲਓ ਪਹਿਲਾਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਕਦੋਂ ਲੰਗਰ ਸ਼ੁਰੂ ਕੀਤਾ ਹੈ ਜੀ? ਕਿਹਦੇ ਸਹਿਯੋਗ ਨਾਲ ਇਹ ਲੰਗਰ ਚੱਲ ਰਿਹਾ ਹੈ?
ਇਹ 21 ਤਰੀਕ ਤੋਂ ਜੀ, 21 ਤਰੀਕ ਤੋਂ ਸ਼ੁਰੂ ਕੀਤਾ ਜੀ।
ਹਾਂਜੀ।
ਸਾਰੇ ਪਿੰਡ ਦੀ ਸਹਿਯੋਗ ਨਾਲ, ਖੁੱਡੀ ਖੁਰਦ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਸਮੂਹ ਪੰਚਾਇਤ ਦਾ।
ਨਗਰ ਪੰਚਾਇਤ।
ਠੀਕ ਹੈ। ਇਹ ਲੰਗਰ ਜੀ ਤੁਹਾਡਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਹੈ?
ਇਹਦਾ ਸਾਡਾ ਲੰਗਰ 24 ਘੰਟੇ ਹੀ ਚੱਲਦਾ ਜੀ।
ਅੱਛਾ, ਦਿਨ ਰਾਤ ਹੀ ਚੱਲਦਾ ਹੈ। ਲੰਗਰ ਦੇ ਵਿੱਚ ਦਾਲ ਪ੍ਰਸ਼ਾਦਾ, ਚਾਹ ਵਗੈਰਾ?
ਚੌਲ ਜੀ।
ਅੱਛਾ, ਬਿਸਕੁਟ, ਚੌਲ, ਠੀਕ ਹੈ। ਹੋਰ ਕੀ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਬਸ ਜੀ, ਵੱਧ ਤੋਂ ਵੱਧ ਸਹਿਯੋਗ।
ਲਾਸਟ ਡੇਟ 30 ਤਰੀਕ ਤੱਕ ਜੀ, 30 ਤਰੀਕ ਤੱਕ।
ਇਹ ਲੰਗਰ ਕਦੋਂ ਤੱਕ ਚੱਲੂਗਾ?
30 ਤਰੀਕ ਤੱਕ ਚੱਲੂਗਾ ਜੀ।
30 ਦਸੰਬਰ ਤੱਕ। ਸ਼ੁਰੂ ਕਦੋਂ ਹੋਇਆ ਸੀ ਇਹ?
21 ਦਸੰਬਰ ਤੋਂ।
21 ਦਸੰਬਰ ਤੋਂ 30 ਦਸੰਬਰ ਤੱਕ। ਆਜੋ ਬਾਈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਲੰਗਰ ਬਾਰੇ ਸਾਨੂੰ ਸਾਰਾ ਸੰਗਤਾਂ ਨੂੰ ਜਾਣਕਾਰੀ ਦੇ ਦਿਓ ਵੀ ਕਦੋਂ ਲੰਗਰ ਸ਼ੁਰੂ ਹੋਇਆ ਹੈ, ਕਿੰਨੀ ਤਰੀਕ ਤੱਕ ਲੰਗਰ ਚੱਲੂਗਾ ਇਹ?
ਇਹ 21 ਤਰੀਕ ਤੋਂ ਸ਼ੁਰੂ ਕਰਿਆ ਸੀਗਾ ਜੀ।
ਹਾਂਜੀ, ਹਾਂਜੀ।
30 ਤਰੀਕ ਤੱਕ ਲੰਗਰ ਚਲਾਵਾਂਗੇ।
ਠੀਕ ਹੈ।
ਜਿੰਨੇ ਵੀ ਸੇਵਾਦਾਰ ਇੱਥੇ ਲੱਗੇ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਬਾਕੀ ਪਿੰਡ ਦੀ ਪੰਚਾਇਤ, ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਨੇ ਬਹੁਤ ਸਾਥ ਦਿੱਤਾ, ਗੁਰਦੁਆਰਾ ਕਮੇਟੀ ਨੇ ਬਹੁਤ ਸਾਥ ਦਿੱਤਾ। ਹੁਣ ਲੱਗਦਾ ਵੀ ਅੱਗੇ ਲਗਾਤਾਰ ਚੱਲਿਆ ਕਰੂਗਾ ਜੀ।
ਠੀਕ ਹੈ।
ਉਸ ਤੋਂ ਬਾਅਦ ਜਿੰਨੇ ਵੀ ਸੇਵਾਦਾਰ ਨੇ ਇੱਥੇ ਸਾਡੇ ਜਾਂ ਮਾਈਆਂ ਸੇਵਾ ਕਰਦੇ ਨੇ, ਸਾਰਿਆਂ ਨੂੰ 26 ਤਰੀਕ ਤੋਂ ਅਸੀਂ ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਵਾਂਗੇ।
ਠੀਕ ਹੈ।
ਸਾਰਿਆਂ ਦੇ ਦਰਸ਼ਨ ਕਰਾ ਕੇ।
ਠੀਕ ਹੈ।
ਇਹ ਸਾਡੀ ਕਮੇਟੀ ਦੀ ਪੂਰੀ ਪਲੈਨਿੰਗ ਕੀਤੀ ਹੋਈ ਹੈ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਖਾਲਸਾ, ਵਾਹਿਗੁਰੂ ਜੀ।
ਤਾਂ ਅਸੀਂ ਵੀ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਲੰਗਰ ਦੇ ਵਿੱਚ ਇੱਕ ਵਾਰ ਜ਼ਰੂਰ ਆਓ, ਬਿਲਕੁਲ ਸਾਫ਼ ਸੁਥਰਾ ਤੁਹਾਨੂੰ ਲੰਗਰ ਮਿਲੇਗਾ। ਤੁਹਾਡੀ ਇੱਧਰ ਮਾਤਾਵਾਂ ਨਾਲ ਵੀ ਗੱਲ ਕਰਵਾਵਾਂਗੇ, ਅਗਰ ਗੱਲ ਕੀਤੀ। ਹਾਂਜੀ, ਬੋਲੋਗੇ ਜੀ ਤੁਹਾਡੇ ਚੋਂ ਕੋਈ? ਸੋ ਅਸੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਲੰਗਰ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਅਗਲੇ ਸਾਲ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਲੰਗਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੋਗੇ? ਲਓ, ਇੱਕ ਮਾਤਾ ਜੀ ਕਹਿੰਦੇ ਵੀ ਮੈਂ ਹੀ ਬੋਲਣਾ ਹੈ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਆ ਫੜ ਲਓ, ਆ ਫੜ ਲਓ।
ਪੁੱਤ, ਸਤਿ ਸ੍ਰੀ ਅਕਾਲ।
ਹਾਂਜੀ, ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ?
ਹਾਂਜੀ, ਹਾਂ, ਹਾਂ ਬੇਟਾ।
ਕਿਵੇਂ ਲੱਗ ਰਿਹਾ ਹੈ?
ਬਾਹਲਾ ਵਧੀਆ।
ਅੱਛਾ।
ਬਾਹਲਾ ਗੁਰੂ ਨੇ, ਸੱਚੇ ਪਾਤਸ਼ਾਹ ਨੇ, ਨੌਵੇਂ ਪਾਤਸ਼ਾਹ ਨੇ ਇਹ ਦਿੱਤਾ ਸਾਨੂੰ।
ਠੀਕ ਹੈ।
ਤਾਂ ਸਾਨੂੰ ਇਹ ਉਹਨਾਂ ਨੇ ਸੇਵਾ ਬਖਸ਼ੀ, ਤਾਂ ਅਸੀਂ ਲੰਗਰ ਲਾਇਆ।
ਤੇ ਉੱਥੇ ਵੀ ਜਾ ਕੇ ਆਓਗੇ ਸ਼੍ਰੀ ਫਤਿਹਗੜ੍ਹ ਸਾਹਿਬ?
ਉਹਨੇ ਲਾਇਆ ਨੌਵੇਂ ਪਾਤਸ਼ਾਹ ਨੇ। ਉੱਥੇ ਹਾਂ, ਜੇ ਬੁੱਢੇ ਆ, ਜੇ ਜਾਇਆ ਗਿਆ ਵਗ ਜਾਂਗੇ।
ਠੀਕ ਹੈ।
ਨਹੀਂ ਇੱਥੇ ਪ੍ਰਵਾਨ ਕਰੂ ਸੇਵਾ।
ਨਹੀਂ, ਜੇ ਮਨ ਦੇ ਵਿੱਚ ਇੱਛਾ ਹੋਊ ਤਾਂ ਗੁਰੂ ਲੈ ਜਾਊਗਾ।
ਮਨ ਵਿੱਚ ਪੂਰੀ ਇੱਛਾ ਹੈ।
ਠੀਕ ਹੈ।
ਜਾਣਾ ਜ਼ਰੂਰ ਹੈ, ਜ਼ਰੂਰ ਦਰਸ਼ਨ ਕਰਨੇ।
ਠੀਕ ਹੈ।
ਚਲੋ, ਸੇਵਾ ਕਿੰਨਾ ਚਿਰ ਕਰਦੇ ਹੋ ਫਿਰ ਇੱਥੇ?
ਸੇਵਾ ਅਸੀਂ ਤਾਂ ਆ ਜਾਂਦੇ 10 ਵਜੇ।
ਅੱਛਾ।
3 ਵਜੇ ਤੱਕ।
3 ਵਜੇ ਚਲੇ ਜਾਂਦੇ ਹੋ। ਚਲੋ।
3 ਵਜੇ ਤੱਕ ਪ੍ਰਸ਼ਾਦਾ ਬਣੂ, ਜਿੰਨਾ ਚਿਰ ਪ੍ਰਸ਼ਾਦਾ ਬਣੂ ਉਨਾ ਚਿਰ ਬਣਾਉਣਾ ਹੈ।
ਠੀਕ ਹੈ।
ਜਦੋਂ ਮੁੰਡਿਆਂ ਨੇ ਕਹਿਤਾ ਵੀ ਪ੍ਰਸ਼ਾਦਾ ਬਹੁਤ ਹੈ, ਫਿਰ ਕਰੀਏ।
ਠੀਕ ਹੈ।
ਮੁੰਡੇ ਰਹਿੰਦੇ ਸਾਰੀ ਰਾਤ।
ਇਹ ਤੁਸੀਂ ਮੇਰੇ ਖਿਆਲ ਖੁੱਡੀ ਖੁਰਦ ਦੇ ਅੱਡੇ ਤੇ ਪਹਿਲੀ ਵਾਰ ਲੰਗਰ ਲਾਇਆ ਨਾ ਇਹ?
ਹਾਂ, ਪਹਿਲੀ ਵਾਰ।
ਚਲੋ, ਬਹੁਤ ਵਧੀਆ ਹੈਗਾ।
ਇਹਨੇ ਲਵਾਇਆ ਸੱਚੇ ਪਾਤਸ਼ਾਹ ਨੇ।
ਚਲੋ।
ਹਾਂ, ਕਿੱਡੇ ਕਹਿਰਸ਼ਾਲੀ ਆਈ ਬੱਚਿਆਂ ਤੇ, ਕਿਤੇ ਜੀ ਨਹੀਂ ਲੱਗਦਾ।
ਚਲੋ। ਮਾਤਾ ਜੀ ਨੇ ਬਹੁਤ ਹੀ ਵਧੀਆ ਆਪਣੇ ਵਿਚਾਰ ਰੱਖੇ। ਉਹਨਾਂ ਨੇ ਕਿਹਾ ਵੀ ਅਸੀਂ ਵੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਲੰਗਰਾਂ ਦੇ ਵਿੱਚ ਆ ਕੇ ਸੇਵਾ ਕਰੋ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਉਂਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਸ ਕਰਕੇ ਪੰਜਾਬ ਦੇ ਕੋਨੇ-ਕੋਨੇ ਵਿੱਚ ਸੰਗਤਾਂ ਵੱਲੋਂ, ਪਿੰਡ ਦੀਆਂ ਪੰਚਾਇਤਾਂ ਵੱਲੋਂ, ਨਗਰ ਵੱਲੋਂ ਲੰਗਰ ਚਲਾਏ ਜਾ ਰਹੇ ਨੇ। ਇਹ ਲੰਗਰ 21 ਤਰੀਕ ਤੋਂ ਸ਼ੁਰੂ ਹੋਇਆ ਅਤੇ 30 ਦਸੰਬਰ ਤੱਕ ਇਹ ਲੰਗਰ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।